ਵੀਡੀਓ ਬਣਾਉਣ ਜਾ ਰਹੇ ਹਾਂ ਨਰਮੇ ਤੇ। ਜਿਵੇਂ ਬਈ ਨਰਮੇ 'ਚ ਚਾਰ ਪੰਜ ਸਾਲ ਹੋ ਗਏ ਗੁਲਾਬੀ ਸੁੰਡੀ ਆਉਂਦੇ ਨੂੰ, ਇਕੱਲੇ ਪੰਜਾਬ 'ਚ ਨਹੀਂ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ ਕਿੱਥੇ ਵੀ ਨਰਮਾ ਵੇਚਦਾ ਬਈ, ਹੁਣ ਸਾਰੇ ਕਿਤੇ ਗੁਲਾਬੀ ਸੁੰਡੀ ਦਾ ਅਟੈਕ ਆਉਂਦਾ ਗਾ। ਕਿਸੇ ਵੀ ਗੌਰਮੈਂਟ ਨੇ ਅੱਜ ਤੱਕ ਬਾਈ ਇਹਦੇ ਬਾਰੇ ਸੋਚੀ ਨਹੀਂ। ਸਾਰੀਆਂ ਗੌਰਮੈਂਟਾਂ ਨੇ ਬਾਈ, ਕਿਸੇ ਪੰਜਾਬ ਦੀ ਸਰਕਾਰ ਨੇ ਨਹੀਂ ਸੋਚਿਆ, ਹਰਿਆਣੇ ਦੀ ਨੇ, ਰਾਜਸਥਾਨ 'ਤੇ ਲਾ ਲਓ, ਗੁਜਰਾਤ ਦੀ ਲਾ ਲਓ, ਕਿਤੇ ਵੀ ਲਾ ਲਓ ਬਾਈ, ਕਿਸੇ ਸਰਕਾਰ ਨੇ ਗੁਲਾਬੀ ਸੁੰਡੀ ਦੇ ਪ੍ਰੋਪਰ ਹੱਲ ਬਾਰੇ ਕੋਈ ਅੱਜ ਤੱਕ ਨਾ ਕੋਈ ਮਹਿਕਮੇ ਨੇ ਕੋਈ ਇਹਦੇ ਪ੍ਰੋਪਰ ਹੱਲ ਬਾਰੇ ਕੋਈ ਧਿਆਨ ਦਿੱਤਾ ਗਾ। ਬਈ ਆਪਣੇ ਮਾਲਵਾ ਬੈਲਟ 'ਚ ਹੀ ਲਾ ਲਓ, ਨਰਮੇ ਦਾ ਕਹਿੰਦੇ ਪਹਿਲਾਂ ਦਸ ਦਸ ਲੱਖ ਕਿੱਲਾ ਨਰਮੇ ਦਾ ਹੁੰਦਾ ਸੀ, ਜਿਹੜਾ ਅੱਜ ਕੇ ਬਈ ਅੱਜ ਕੱਲ੍ਹ ਹਰੇਕ ਪਿੰਡ ਦੇ ਵਿੱਚ ਕੋਈ ਪੰਜ ਦਸ ਕਿੱਲਿਆਂ ਤੱਕ ਹੀ ਰਹਿ ਗਿਆ। ਹਰੇਕ ਬਈ ਨਰਮੇ ਦਾ ਏਰੀਆ ਖਤਮ ਹੋ ਕੇ ਉੱਥੇ ਝੋਨਾ ਲੱਗਣ ਲੱਗ ਗਿਆ। ਆਪਾਂ ਬਈ ਆਪ ਖੁਦ ਨਰਮਾ ਦਸ ਕਿੱਲੇ ਬੀਜਦੇ ਰਹੇ ਹਾਂ ਅਤੇ ਦਸ ਕਿੱਲੇ ਨਰਮਿਆਂ ਤੋਂ ਅੱਜ ਆਪਾਂ ਜ਼ੀਰੋ 'ਤੇ ਆ ਗਏ ਬਈ। ਜਮਾਂ ਕਿੱਲਾ ਵੀ ਨਰਮੇ ਦਾ ਨਹੀਂ ਬੀਜਿਆ, ਆਪਣੇ ਗੁਆਂਢੀਆਂ ਦਾ ਨਰਮਾ ਬਈ। ਅੱਜ ਆਪਣਾ ਜੀ ਜਾ ਕੀਤਾ ਬਈ ਯਾਰ ਨਰਮੇ ਪ੍ਰਤੀ, ਕਿਹਨਾਂ ਦੇ ਬਈ ਕੋਈ ਮੋਟਰ ਨਹੀਂ ਲੱਗੀ ਜਾਂ ਕੋਈ ਸਾਧਨ ਨਹੀਂ ਬਈ, ਉਹਨਾਂ ਖਾਤਰ ਅੱਜ ਆਪਣਾ ਬੋਲਣ ਨੂੰ ਜੀ ਜਾ ਕੀਤਾ ਵੀ ਉਹਨਾਂ ਦੇ ਹੱਕ 'ਚ ਕੋਈ ਯਾਰ ਆਵਾਜ਼ ਤਾਂ ਬੁਲੰਦ ਕੀਤੀ ਜਾਵੇ। ਅਤੇ ਅੱਜ ਆਪਾਂ ਬਈ ਤਾਂਹੀਓ ਵੀਡੀਓ ਬਣਾਈ ਹੈ ਬਾਈ। ਕਿਸੇ ਨੇ ਇਹਨੂੰ ਉਹਦੇ ਖਾਤਰ ਨਹੀਂ ਲੈਤਾ। ਹਰੇਕ ਬਈ ਵਿੱਚ ਵਾਤਾਵਰਨ ਪ੍ਰੇਮੀ ਬੋਲੀ ਜਾਂਦੇ ਹੁੰਦੇ ਆ, ਕਿਸਾਨ ਪਾਣੀ ਖਤਮ ਕਰੀ ਜਾਂਦੇ ਆ, ਉਹ ਖਤਮ ਕਰੀ ਜਾਂਦੇ ਆ। ਬਾਈ ਉਹ ਵਾਤਾਵਰਨ ਪ੍ਰੇਮੀਆਂ ਨੂੰ ਵੀ ਮੈਂ ਇੱਕ ਗੱਲ ਹੀ ਕਹਿਣਾ, ਅਸੀਂ ਝੋਨਾ ਲਾਇਆ ਮਜਬੂਰੀ 'ਚ ਲਾਇਆ ਬਈ। ਜਦੋਂ ਸਾਡੇ ਵਾਹਣਾਂ 'ਚ ਨਰਮਾ ਹੋਣੋਂ ਹਟ ਗਿਆ ਫੇਰ ਲਾਇਆ ਗਾ, ਕੋਈ ਸਾਡਾ ਜੀਅ ਨਹੀਂ ਕਰਦਾ ਸੀ। ਦਸ ਕਿੱਲੇ ਨਰਮਾ ਮੈਂ ਖੁਦ ਵੀ ਬੀਜਦਾ ਰਿਹਾ ਅਤੇ ਵੀਹ ਕਿੱਲੇ ਉਦੋਂ ਸਾਡੇ ਕੋਲ ਝੋਨਾ ਹੁੰਦਾ ਸੀ। ਹੁਣ ਅੱਜ ਦੇ ਟਾਈਮ 'ਚ ਸਾਡੇ ਕੋਲ ਤੀਹ ਦਾ ਤੀਹ ਕਿੱਲੇ ਝੋਨਾ ਹੁੰਦਾ ਬਈ। ਨਰਮਾ ਲਾਉਣ ਨੂੰ ਸਾਡਾ ਵੀ ਜੀਅ ਕਰਦਾ ਬਈ, ਕੋਈ ਅਸੀਂ ਉਹ ਤਾਂ ਹੈ ਨਹੀਂ ਗੇ ਵੀ ਪਾਣੀ ਖਤਮ ਕਰਨ 'ਤੇ ਤੁਲੇ ਹੋਏ ਆ। ਨਰਮਾ ਲਾਉਣ ਨੂੰ ਸਾਡਾ ਜੀਅ ਕਰਦਾ, ਕਦੋਂ ਬਈ ਹੁੰਦਾ ਨਹੀਂ ਗਾ। ਦੋ ਸਾਲ ਮੈਂ ਬਈ ਆਪ ਘਾਟਾ ਖਾਧਾ ਨਰਮੇ 'ਚੋਂ, ਲਾਉਣਾ ਨਹੀਂ ਛੱਡਿਆ ਸੀਗਾ। ਕਦੋਂ ਬਈ ਪਹਿਲੇ ਸਾਲ ਗੁਲਾਬੀ ਸੁੰਡੀ ਆਈ ਹੈ, ਨਰਮਾ ਮੰਨ ਕੇ ਚੱਲੋ ਨੌ ਨੌ ਫੁੱਟ ਸੀ, ਭੂੰਡ ਜਿਹਾ ਵਿੱਚ ਨਰਮੇ 'ਤੇ ਦੀਂਹਦਾ ਨਹੀਂ ਸੀ। ਉਸ ਸਾਲ ਐਂ ਅੰਦਾਜ਼ਾ ਲਾਉਂਦੇ ਸੀ ਵੀ ਨਰਮਾ ਚਾਲੀ ਪੰਤਾਲੀ ਮਣੇ ਦਾ ਕਿੱਲੇ ਦਾ ਹੋਊਗਾ ਐਤਕੀ। ਅਤੇ ਗੱਲ ਕਰ ਬਾਈ, ਕਦੋਂ ਲੇਬਰ ਨੇ ਪਹਿਲੀ ਚੂਣੀ ਲਾਉਣ ਲੱਗੀ, ਹੋਇਆ ਬਾਈ ਚਾਰ ਪੰਜ ਮਣ ਕਿੱਲੇ ਦਾ। ਅਤੇ ਕਦੋਂ ਟੀਂਡਾ ਤੋੜ ਕੇ ਦਿਖਾਇਆ ਬਾਈ, ਆਪਦਾ ਦਿਲ ਜਿਹਾ ਟੁੱਟ ਗਿਆ। ਮੈਂ ਕਿਹਾ ਚੱਲ ਕੋਈ ਹੱਲ ਹੋ ਜੂ ਯਾਰ। ਮੈਂ ਲਾਇਆ ਆੜ੍ਹਤੀਆਂ ਨੂੰ ਫੋਨ ਅਤੇ ਮਹਿਕਮੇ ਵਾਲਿਆਂ ਨੂੰ ਲਾਇਆ ਬਾਈ ਫੋਨ ਵੀ ਇਹਦਾ ਕੋਈ ਹੱਲ ਹੈਗਾ? ਕਹਿੰਦੇ ਬਾਈ ਇਹ ਟੀਂਡੇ 'ਚ ਸੁੰਡੀ ਵੜ ਗਈ, ਇਹਦਾ ਕੋਈ ਹੱਲ ਨਹੀਂ। ਚਲੋ ਬਾਈ ਉਸ ਸਾਲ ਵੀ ਅੱਠ ਨੌ ਮਣੇ ਦਾ ਹੋ ਗਿਆ ਕਿੱਲੇ ਦਾ। ਅਗਲੇ ਸਾਲ ਬਾਈ ਫੇਰ ਬੀਜਤਾ, ਘਟਾ ਤਾ ਥੋੜ੍ਹਾ ਜਿਹਾ, ਛੇ ਕੁ ਕਿੱਲੇ ਨਰਮਾ ਬੀਜਤਾ। ਅਤੇ ਕਦੋਂ ਛੇ ਕਿੱਲੇ ਨਰਮਾ ਬੀਜਿਆ ਬਾਈ, ਅਸੀਂ ਫੁੱਲਾਂ 'ਤੇ ਦਵਾਈ ਕਰਨ ਲੱਗ ਗਏ। ਕਹਿੰਦੇ ਫੁੱਲਾਂ 'ਤੇ ਇਹਦੇ ਦਵਾਈ ਕਰੋ, ਪ੍ਰੋਕਲੈਮ ਕਰ ਲਓ। ਅਤੇ ਮਹਿੰਗੀ ਜਿਹੀ ਆਉਂਦੀ ਹੁੰਦੀ ਸੀ ਇੱਕ ਹੋਰ ਕੰਪਨੀ ਦੀ ਅੱਠ ਨੌ ਸੌ ਰੁਪਏ ਕਿੱਲਾ ਪੈਂਦਾ ਹੁੰਦਾ ਸੀ ਬਾਈ, ਤੇ ਉਹ ਵੀ ਕਰੀ ਬਾਈ ਅਸੀਂ, ਉਹਦਾ ਵੀ ਕੋਈ ਰਿਜ਼ਲਟ ਨਹੀਂ ਮਿਲਿਆ। ਅਗਲੇ ਸਾਲ ਸਾਡੇ ਨਰਮਾ ਹੋਇਆ ਬਾਈ ਤਿੰਨ ਮਣ ਕਿੱਲੇ ਦਾ, ਉਹ ਵੀ ਦੁੱਗਣੀ ਲੇਬਰ ਲਾ ਕੇ ਚੁਕਾਇਆ ਤੇ ਚੁਗਣ ਵਾਲਿਆਂ ਨੇ ਬਾਈ ਨੱਕ ਮਾਰ ਮਾਰ ਚੁੱਕਿਆ ਤੇ ਉਹਨਾਂ ਨੂੰ ਵੀ ਬਾਈ ਦਿਹਾੜੀ ਨਹੀਂ ਬਣੀ। ਆਪਣੀ ਸਿੱਧੀ ਗੱਲ ਆ, ਲੇਬਰ ਵਾਲਿਆਂ ਨਾਲ ਕੋਈ ਆਪਣਾ ਰੋਸ ਨਹੀਂ, ਕਦੋਂ ਬਾਈ ਅਗਲੇ ਨੂੰ ਦਿਹਾੜੀ ਨਾ ਬਣੂਗੀ, ਅਗਲਾ ਕਿਉਂ ਚੁੱਕੂਗਾ ਆਪਣੇ ਨਰਮਾ। ਤੇ ਉਹਨਾਂ ਨੇ ਬਾਈ ਮੰਨ ਕੇ ਚੱਲੋ ਸੱਤ ਅੱਠ ਸੌ ਰੁਪਈਆ ਰੇਟ ਚੱਲਦਾ ਹੁੰਦਾ ਸੀ, ਪੰਦਰਾਂ ਸੌ ਰੁਪਈਏ ਦੇ ਵਿੱਚ ਚੁਕਾਇਆ ਨਰਮਾ। ਗੱਲ ਕਰ ਬਾਈ ਉਹਦਾ ਕੋਈ ਕਿੱਦੇ ਹਿਸਾਬ ਕਰਿਆ, ਦਵਾਈਆਂ ਦਾ ਹਿਸਾਬ ਕਰਿਆ, ਕੋਲੋਂ ਦਸ ਹਜ਼ਾਰ ਰੁਪਈਆ ਪੰਦਰਾਂ ਹਜ਼ਾਰ ਰੁਪਈਆ ਆਪਦੀ ਜੇਬ ਚੋਂ ਲੈ ਗਿਆ ਨਰਮਾ। ਤਾਂਗੋਂ ਮਜਬੂਰੀ 'ਚ ਛੱਡਿਆ ਬਈ ਨਰਮਾ ਬੀਜਣਾ। ਤੰਗ ਵਿੱਚ ਵਾਤਾਵਰਨ ਪ੍ਰੇਮੀ ਇਹੀ ਕਹਿ ਦਿੰਦੇ ਆ ਕਿਸਾਨ ਐਵੇਂ ਝੋਨਾ ਲਾਈ ਜਾਂਦੇ ਆ। ਝੋਨਾ ਲਾਉਣ ਨੂੰ ਬਈ ਕਿਹਦਾ ਜੀਅ ਕਰਦਾ ਜਦੋਂ ਸਾਡੇ ਨਰਮਾ ਹੁੰਦਾ ਹੋਵੇ। ਉਹ ਵੀ ਗੌਰਮੈਂਟ ਨੂੰ ਕਹਿਣ ਇਹਨਾਂ ਦੇ ਨਰਮੇ ਦੀਆਂ ਪੈਲੀਆਂ ਦਾ ਬਈ ਕੋਈ ਹੱਲ ਕਰਕੇ ਦਿਓ, ਕਦੋਂ ਅਮਰੀਕਨ ਸੁੰਡੀ ਦਾ ਹੱਲ ਹੋਇਆ ਤੇ ਗੁਲਾਬੀ ਸੁੰਡੀ ਕੋਈ ਇਹਦਾ ਵੀ ਹੱਲ ਹੋ ਸਕਦਾ ਜੇ ਕਰਨ ਇਹਦਾ। ਤੇ ਬਾਈ ਫਿਰ ਮੋ ਐਤਕੀ ਲਾ ਲਓ ਕਦੋਂ ਨਰਮੇ ਦਾ ਏਰੀਆ ਖਤਮ ਹੋ ਗਿਆ ਤੇ ਸਾਰੀ ਬਾਈ ਮੋਟਰਾਂ ਝੋਨੇ 'ਤੇ ਹੋਊਗੀਆਂ, ਤੇ ਐਤਕੀ ਆਪਣੇ ਖਾਤਰ ਕਿੱਡੀ ਵੱਡੀ ਸਮੱਸਿਆ ਬਣ ਗਈ ਸੀ, ਲਾਈਟ ਪੰਜ ਚਾਰ ਘੰਟੇ ਆਉਣ ਲੱਗ ਗਈ ਸੀ। ਇਹ ਵੀ ਬਾਈ ਚੱਲ ਆਪਾਂ ਸਰਕਾਰ 'ਤੇ ਲਾਉਣੇ ਆ, ਐਲੀਗੇਸ਼ਨ ਲਾਉਣੇ ਆ ਵੀ ਸਰਕਾਰ ਨੇ ਲਾਈਟ ਨਹੀਂ ਦਿੱਤੀ। ਲਾਈਟ ਦਾ ਬਈ ਕਾਰਨ ਇਹ ਵੀ ਸੀਗਾ ਕਦੋਂ ਲਾਈਟ ਮੰਨ ਕੇ ਚੱਲੋ ਨਰਮੇ ਦਾ ਏਰੀਆ ਖਤਮ ਹੋ ਕੇ ਤੇ ਆਪਣਾ ਸਾਰਾ ਝੋਨੇ 'ਚ ਵਗ ਗਿਆ ਤੇ ਮੋਟਰਾਂ ਨੂੰ ਬਈ ਕੋਈ ਵਿਹਲ ਹੀ ਨਹੀਂ ਮਿਲਦੀ। ਹੁਣ ਅੱਠ ਘੰਟੇ ਮੋਟਰਾਂ ਚੱਲਦੀਆਂ ਤਾਂ ਚੱਲੀ ਜਾਂਦੀਆਂ, ਅਗਲੇ ਦੇ ਬਈ ਪਾਣੀ ਨਹੀਂ ਪੂਰਾ ਆਉਂਦਾ, ਕਿਉਂ ਨਵੇਂ ਵਾਹਣ ਨਰਮੇ ਵਾਲੇ ਵਾਹਣ ਪਾਣੀ ਵੀ ਪੀਂਦੇ ਆ। ਤਾਂਗੋਂ ਬਾਈ ਸਾਡਾ ਤਾਂ ਹਰੇਕ ਕੋਈ ਵੀ ਗੌਰਮੈਂਟ ਆ, ਪੰਜਾਬ ਹਰਿਆਣਾ ਰਾਜਸਥਾਨ 'ਚ ਆਪਣਾ ਕਿਸੇ ਗੌਰਮੈਂਟ ਨਾਲ ਕੋਈ ਵਿਰੋਧ ਨਹੀਂ, ਕਿਸੇ ਪਾਰਟੀ ਨਾਲ ਕੋਈ ਵਿਰੋਧ ਨਹੀਂ। ਅਸੀਂ ਤਾਂ ਇਹ ਕਹਿੰਦੇ ਆ ਸਾਡੇ ਨਰਮੇ ਦਾ ਪ੍ਰੋਪਰ ਹੱਲ ਕੀਤਾ ਜਾਵੇ ਗੁਲਾਬੀ ਸੁੰਡੀ ਦਾ, ਜਿਹੜਾ ਸਾਡਾ ਨਰਮਾ ਹੁੰਦਾ ਹੋਣ ਲੱਗ ਜੇ। ਜੇ ਵੀਡੀਓ ਚੰਗੀ ਲੱਗੀ ਮੇਰੇ ਭਰਾ ਮਿੱਤਰਾਂ ਨੂੰ ਤਾਂ ਸ਼ੇਅਰ ਕਰ ਦਿਓ, ਆਪਦਾ ਫਰਜ਼ ਸਮਝ ਕੇ ਆਪ ਹੀ ਸ਼ੇਅਰ ਕਰ ਦਿਓ ਬਾਈ। ਆਪਾਂ ਬਾਈ ਗੰਦ ਨੂੰ ਪ੍ਰਮੋਟ ਹਰੇਕ ਕਰੀ ਜਾਂਦਾ, ਉਹਦੀ ਵੀਡੀਓ ਹਰੇਕ ਸ਼ੇਅਰ ਕਰ ਦਿੰਦਾ, ਆਪਣੀ ਚੰਗੀ ਵੀਡੀਓ ਨੂੰ ਕੋਈ ਨਹੀਂ ਸ਼ੇਅਰ ਕਰਦਾ। ਆਪਦਾ ਫਰਜ਼ ਸਮਝ ਕੇ ਆਪ ਹੀ ਬਈ ਸ਼ੇਅਰ ਕਰ ਦਿਓ। ਧੰਨਵਾਦ।